ਦੇਖੋ ਸਾਹਿਬ, ਇਹ ਕੋਈ ਆਮ ਕਿਤਾਬ ਨਹੀਂ ਹੈ। ਇਸ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਖਤਰਨਾਕ ਸੱਚਾਈਆਂ ਪਤਾ ਲੱਗਣਗੀਆਂ ਜਿਹੜੀਆਂ ਤੁਹਾਡੀਆਂ ਅੱਖਾਂ ਦੇ ਅੱਗੇ ਹੁੰਦੇ ਹੋਏ ਵੀ ਤੁਸੀਂ ਕਦੇ ਉਹਨਾਂ ਨੂੰ ਦੇਖ ਨਹੀਂ ਸਕੇ। ਮੈਂ ਗੱਲ ਕਰਨ ਜਾ ਰਿਹਾ red land black land, ਕਾਲੀ ਧਰਤੀ ਲਾਲ ਧਰਤੀ। ਬਾਰਬਰਾ ਨੇ ਇਸ ਨੂੰ ਲਿਖਿਆ ਹੈ ਪ੍ਰਾਚੀਨ ਮਿਸਰ ਦੀ ਜਿਹੜੀ ਜ਼ਿੰਦਗੀ ਦੇ ਬਾਰੇ। ਲਗਭਗ ਉਦੋਂ ਹਰ ਇੱਕ ਸੱਭਿਅਤਾ ਦੇ ਵਿੱਚ ਇਨਸਾਨ ਦੀ ਜ਼ਿੰਦਗੀ ਉਸੇ ਤਰ੍ਹਾਂ ਦੀ ਹੁੰਦੀ ਸੀ। ਤੁਸੀਂ ਇਸ ਨੂੰ 14ਵੀਂ, 15ਵੀਂ, 16ਵੀਂ ਸਦੀ ਦਾ ਦੌਰ ਵੀ ਮੰਨ ਸਕਦੇ ਹੋ। ਇਸ ਤਰ੍ਹਾਂ ਜਕੜਿਆ ਹੋਇਆ ਸੀਗਾ ਆਮ ਇਨਸਾਨ ਨੂੰ ਧਰਮ ਅਤੇ ਸੱਤਾ ਦੋਵਾਂ ਚੀਜ਼ਾਂ ਦੇ ਨਾਲ, ਔਰ ਉਹਨਾਂ ਨੂੰ ਪਤਾ ਤੱਕ ਨਹੀਂ ਸੀਗਾ ਅਤੇ ਉਹ ਲੋਕ ਬਹੁਤ ਖੁਸ਼ ਸੀਗੇ। ਉਹਨਾਂ ਤੋਂ ਖੇਤੀ ਕਰਵਾਈ ਜਾਂਦੀ, ਹੋਰ ਮਜ਼ਦੂਰੀ ਕਰਵਾਈ ਜਾਂਦੀ। ਉਹਨਾਂ ਨੂੰ ਡਰ ਹੁੰਦਾ ਸੀ ਜੇ ਅਸੀਂ ਜਵਾਬ ਦਿੱਤਾ, ਜੇ ਅਸੀਂ ਨਾ ਕੀਤੀ ਤਾਂ ਦੇਵਤੇ ਰੁੱਸ ਜਾਣਗੇ, ਦੇਵਤੇ ਨਾਰਾਜ਼ ਹੋ ਜਾਣਗੇ। ਜਿਹੜਾ ਉਸ ਸਮੇਂ ਰਾਜਾ ਹੁੰਦਾ ਸੀਗਾ, ਉਹਨਾਂ ਲੋਕਾਂ ਦੇ ਵਿੱਚ ਇਹ ਸ਼ੁਰੂ ਤੋਂ ਕਹਾਣੀਆਂ ਹੁੰਦੀਆਂ ਸੀਗੀਆਂ ਬਚਪਨ ਤੋਂ ਕਿ ਇਹ ਦੇਵਤਿਆਂ ਦੇ ਦੁਆਰਾ ਚੁਣਿਆ ਗਿਆ ਰਾਜਾ ਹੈ ਔਰ ਅਸੀਂ ਇਸ ਤਰ੍ਹਾਂ ਦੇ ਲੋਕ ਹੀ ਹਾਂ, ਸਾਡਾ ਜੀਵਨ ਇਸੇ ਤਰ੍ਹਾਂ ਚੱਲੂਗਾ। ਜਿਵੇਂ ਹੀ ਦਿਨ ਸ਼ੁਰੂਆਤ ਹੁੰਦੀ ਦਿਨ ਦੀ, ਜਿਹੜੇ ਜਵਾਨ ਬੁੱਢੇ ਮਰਦ ਚਲੇ ਜਾਂਦੇ ਖੇਤਾਂ ਦੇ ਵਿੱਚ ਖੇਤੀ ਕਰਨ, ਬੱਚੇ ਉਹਨਾਂ ਦਾ ਸਾਥ ਦਿੰਦੇ। ਛੋਟੇ ਬੱਚੇ ਜਿਹੜੇ ਬਹੁਤ ਛੋਟੇ ਸੀ ਉਹ ਨਹੀਂ ਜਾ ਸਕਦੇ ਸੀ। ਔਰਤਾਂ ਘਰ ਦਾ ਕੰਮ ਕਰਦੀਆਂ, ਆਟਾ ਬਣਾਉਂਦੀਆਂ ਚੱਕੀਆਂ 'ਤੇ, ਔਰ ਉਹ ਵੀ ਕਿੱਥੇ ਜਾਣਾ, ਵੱਡੇ ਮਹਿਲਾਂ ਦੇ ਵਿੱਚ। ਕਹਿ ਲਓ 25% ਕਿਸਾਨ ਨੂੰ ਉਹਦੀ ਖੇਤੀ ਵਿੱਚੋਂ ਮਿਲਦਾ ਸੀਗਾ, ਬਾਕੀ ਸਾਰਾ ਕੁਛ ਵੀ ਉਹ ਬਣਾਉਂਦਾ ਹੈ ਉਹ ਜਾਣਾ ਗਾ ਰਾਜਕਰਤਾ ਸ਼੍ਰੇਣੀ ਕੋਲ ਮਹਿਲਾਂ ਦੇ ਵਿੱਚ। ਘੋੜਿਆਂ 'ਤੇ ਆਉਣਗੇ ਜਿਹੜੇ ਉਹਨਾਂ ਦੇ ਕਹਿ ਲਓ ਉਸ ਸਮੇਂ ਦੇ ਅਧਿਕਾਰੀ ਸੀਗੇ, ਸਭ ਕੁਛ ਲੈ ਜਾਂਦੇ ਸੀਗੇ। ਉਹਨਾਂ ਨੂੰ ਕੋਈ ਮਤਲਬ ਨਹੀਂ ਕਿ ਖੇਤੀ ਚੰਗੀ ਹੋਈ ਆ ਜਾਂ ਮਾੜੀ ਹੋਈ ਆ ਜਾਂ ਪਾਣੀ ਨਹੀਂ ਆਇਆ, ਉਹਨਾਂ ਨੇ ਉਨੀ ਲੈ ਕੇ ਜਾਣੀ ਆ। ਚਾਹੇ ਕੋਈ ਬਿਮਾਰ ਆ, ਕਿਸੇ ਦੀਆਂ ਲੱਤਾਂ ਟੁੱਟ ਗਈਆਂ, ਕਿਸੇ ਨੂੰ ਕੁਛ ਹੋ ਗਿਆ, ਉਹ ਕਦੇ ਵੀ ਕਿਸੇ 'ਤੇ ਰਹਿਮ ਨਹੀਂ ਕਰਦੇ ਸੀਗੇ। ਤਾਂ ਇਸ ਤਰ੍ਹਾਂ ਦੀ ਜ਼ਿੰਦਗੀ ਸੀਗੀ। ਤਾਂ ਉਸ ਸਮੇਂ ਦੇ ਲੋਕਾਂ ਨੇ ਇਹ ਮੰਨ ਲਿਆ ਸੀ ਕਿ ਹਾਂ, ਜ਼ਿੰਦਗੀ ਇਸੇ ਤਰ੍ਹਾਂ ਦੀ ਹੁੰਦੀ ਆ। ਤਿਉਹਾਰ ਵੀ ਮਨਾਏ ਜਾਂਦੇ ਸੀਗੇ, ਦੇਵਤਿਆਂ ਦੀ ਪੂਜਾ ਵਾਲੇ ਤਿਉਹਾਰ, ਜਿੱਥੇ ਰਾਜੇ ਦੀਆਂ ਫੋਟੋ ਹੁੰਦੀਆਂ ਔਰ ਲੋਕ ਕੁਛ ਸਮੇਂ ਲਈ ਉੱਥੇ ਆਪਣਾ ਮਨੋਰੰਜਨ ਕਰਦੇ, ਨੱਚਦੇ ਗਾਉਂਦੇ, ਅਗਲੇ ਦਿਨ ਫਿਰ ਤੋਂ ਕੰਮ 'ਤੇ। ਇਹ ਇੱਕ ਬਹੁਤ ਸੋਚੀ ਸਮਝੀ ਚਾਲ ਵਰਗਾ ਸੀਗਾ ਕਿ ਲੋਕ ਇੰਨਾ ਵੀ ਨਾ ਅੱਕ ਜਾਣ ਕਿ ਉਹ ਬਗਾਵਤ ਕਰਨ, ਉਹਨਾਂ ਨੂੰ ਇੰਨਾ ਵੀ ਖਾਣਾ ਨਾ ਮਿਲੇ ਕਿ ਉਹ ਸਵਾਲ ਕਰਨ ਕਿ ਅਸੀਂ ਤਾਂ ਸਾਰਾ ਕੰਮ ਕਰੀ ਜਾਂਦੇ ਹਾਂ, ਵੀ ਅਸੀਂ ਇਕੱਠੇ ਹੋ ਜਾਈਏ, ਅਸੀਂ ਰਾਜੇ ਨੂੰ ਜਾ ਕੇ ਸਵਾਲ ਕਰੀਏ। ਸਾਰੇ ਲੋਕਾਂ ਨੂੰ ਉਹਨਾਂ ਦੇ ਕਿੱਤਿਆਂ ਦੇ ਹਿਸਾਬ ਨਾਲ ਅਲੱਗ-ਅਲੱਗ ਧਰਮਾਂ ਦੇ ਵਿੱਚ ਪਾੜ ਕੇ ਰੱਖਿਆ ਹੋਇਆ ਸੀਗਾ। ਔਰ ਜੇ ਕੋਈ ਕਿਸੇ ਨੇ ਵੱਧ ਵਧੀਆ ਕਹਿ ਲਓ ਫਸਲ ਤਿਆਰ ਕਰ ਦਿੱਤੀ, ਉਹਨੂੰ ਇਨਾਮ ਦਿੱਤੇ ਜਾਂਦੇ।
ਪੂਰਾ ਇਕੱਠ ਕਰਕੇ। ਇਸ ਤਰ੍ਹਾਂ ਉਹਨਾਂ ਦੇ ਵਿੱਚ ਕੰਪੀਟੀਸ਼ਨ ਬਣਾਇਆ ਗਿਆ ਸੀਗਾ ਕਿ ਦੇਵਤੇ ਇਸ ਤੋਂ ਖੁਸ਼ ਹਨ, ਇਹਨੂੰ ਮੋਹਰਾਂ ਦਿੱਤੀਆਂ ਜਾਂਦੀਆਂ, ਇਹ ਦਿੱਤਾ ਜਾਂਦਾ, ਘੋੜਾ ਦਿੱਤਾ ਜਾਂਦਾ, ਕਿ ਲੋਕ ਇੱਕ ਦੂਜੇ ਤੋਂ ਕੰਪੀਟੀਸ਼ਨ ਦੇ ਵਿੱਚ ਰਹਿਣ, ਕਦੇ ਵੀ ਉਹ ਇਹ ਸਵਾਲ ਨਾ ਕਰ ਸਕਣ, ਉਹ ਇਕੱਠੇ ਨਾ ਹੋ ਸਕਣ, ਕਿਉਂਕਿ ਕਹਿ ਲਓ ਲੱਖਾਂ ਕਰੋੜਾਂ ਲੋਕਾਂ ਦੇ ਉੱਤੇ 1% 2% ਲੋਕ ਰਾਜ ਕਰਦੇ ਸੀਗੇ ਉਸ ਸਮੇਂ, ਔਰ ਇੰਨੇ ਲੋਕਾਂ ਨੂੰ, ਐਡੇ ਵੱਡੇ ਇਕੱਠ ਨੂੰ ਬੇਵਕੂਫ ਬਣਾ ਕੇ ਰੱਖਿਆ ਗਿਆ ਹੋਇਆ ਸੀਗਾ। ਔਰ ਬਿਲਕੁਲ ਵੀ ਜੇ ਕੋਈ ਸਵਾਲ ਕਰਦਾ, ਜੇ ਕੋਈ ਬਗਾਵਤ ਕਰਨ ਦੀ ਕੋਸ਼ਿਸ਼ ਕਰਦਾ, ਉਸ ਨੂੰ ਸਜ਼ਾ ਦਿੱਤੀ ਜਾਂਦੀ, ਸਭ ਦੇ ਸਾਹਮਣੇ ਸਜ਼ਾ ਦਿੱਤੀ ਜਾਂਦੀ ਕਿ ਇਸ ਨੇ ਦੇਵਤਿਆਂ ਦਾ ਵਿਰੋਧ ਕੀਤਾ, ਇਸ ਨੇ ਧਰਮ ਦਾ ਵਿਰੋਧ ਕੀਤਾ, ਇਸ ਨੇ ਦੇਵਤਿਆਂ ਦੁਆਰਾ ਚੁਣੇ ਗਏ ਰਾਜੇ ਦਾ ਵਿਰੋਧ ਕੀਤਾ, ਤਾਂ ਉਹਨੂੰ ਸਜ਼ਾ ਦਿੰਦੇ ਵੀ ਅੱਗੇ ਵਾਸਤੇ ਕੋਈ ਵੀ ਹਰਕਤ ਨਾ ਕਰੇ ਇਹੋ ਜਿਹੀ। ਤਾਂ ਇਹ ਗੱਲ ਪ੍ਰਾਚੀਨ ਮਿਸਰ ਦੇ ਵਿੱਚੋਂ ਆ, ਪਰ ਹੈਰਾਨੀ ਦੀ ਗੱਲ ਇਹ ਆ, ਉਸ ਸਮੇਂ ਉਹਨਾਂ ਨੂੰ ਕੋੜਿਆਂ ਦਾ ਡਰ ਹੁੰਦਾ ਸੀਗਾ। ਕੋੜੇ ਪੈਣਗੇ, ਕੋੜੇ ਮਤਲਬ ਇੱਕ ਲੋਹੇ ਦੀ ਤਾਰ ਵਾਲਾਂ ਵਾਲੀ, ਉਹਦੇ 'ਤੇ ਇੱਕ ਕੈਮੀਕਲ ਲਾਉਂਦੇ ਸੀ ਉਸ ਸਮੇਂ, ਕੈਮੀਕਲ ਕਹਿ ਲਓ ਇੱਕ ਤਰ੍ਹਾਂ ਦਾ ਜ਼ਹਿਰ ਕਹਿ ਲਓ, ਜਿਹਦੇ ਵੱਜਦੇ ਸੀ ਉਹ ਠੀਕ ਨਹੀਂ ਹੁੰਦੇ ਸੀ ਦੁਬਾਰਾ। ਉਹਨਾਂ ਦਾ ਡਰ ਹੁੰਦਾ ਸੀਗਾ। ਅੱਜ ਦੇ ਸਮੇਂ ਇਨਸਾਨ ਨੂੰ ਨੌਕਰੀ ਦਾ ਡਰ ਪਾਇਆ ਗਾ। ਮਤਲਬ ਸੱਤਾ ਬਿਲਕੁਲ ਉਵੇਂ ਹੀ ਕੰਮ ਕਰਦੀ ਆ, ਜਿੰਨੀ ਚਲਾਕੀ ਦੇ ਨਾਲ, ਜਿੰਨੀ ਤੇਜ਼ੀ ਦੇ ਨਾਲ ਉਹ ਦੌਰ ਬਦਲਿਆ, ਉਨੀ ਤੇਜ਼ੀ ਦੇ ਨਾਲ ਹੀ ਰਾਜ ਕਰਨ ਦੇ ਤਰੀਕੇ ਬਦਲ ਗਏ। ਜਾਣਕਾਰੀ 'ਤੇ ਉਹਨਾਂ ਦਾ ਅਧਿਕਾਰ ਹੁੰਦਾ ਸੀ, ਕੌਣ ਪੜ੍ਹੂਗਾ, ਕੀ ਪੜ੍ਹੂਗਾ। ਜ਼ਮੀਨਾਂ 'ਤੇ ਉਹਨਾਂ ਦਾ ਅਧਿਕਾਰ ਹੁੰਦਾ ਸੀਗਾ, ਉਹਨਾਂ ਤੋਂ ਖੇਤੀ ਕਰਵਾਈ ਜਾਂਦੀ ਸੀਗੀ ਕਿ ਤੁਸੀਂ ਸਿਰਫ ਆਪਣੇ ਖਾਣ ਜੋਗਾ ਰੱਖਣਾ ਗਾ, ਬਾਕੀ ਸਭ ਦੇਵਤਿਆਂ ਕੋਲੇ ਜਾਊਗਾ। ਅੱਜ ਵੀ ਉਹੀ ਆ। ਅੱਜ ਨੌਕਰੀ ਦਾ ਡਰ ਦਿਖਾਇਆ ਜਾਂਦਾ ਗਾ, ਅੱਜ ਪੁਲਿਸ ਦਾ ਡਰ ਦਿਖਾਇਆ ਜਾਂਦਾ, ਜੇ ਕੋਈ ਬਾਹਲਾ ਬੋਲਦਾ ਚੱਕ ਕੇ ਜੇਲ੍ਹ ਦੇ ਵਿੱਚ ਮਾਰੋ। ਉਸ ਸਮੇਂ ਵੀ ਜਿਹੜਾ ਇਨਸਾਨ ਆਪਣੇ ਬੱਚਿਆਂ ਨੂੰ ਕਹਿੰਦਾ ਸੀਗਾ ਕਿ ਤੂੰ ਆਪਣੇ ਸਰੀਰ ਨੂੰ ਤਕੜਾ ਕਰ, ਤੂੰ ਖੇਤੀ ਕਰਕੇ ਤੈਨੂੰ ਇਨਾਮ ਮਿਲਣਗੇ, ਤੈਨੂੰ ਮੋਹਰਾਂ ਮਿਲਣਗੀਆਂ, ਤੈਨੂੰ ਘੋੜੇ ਮਿਲਣਗੇ। ਔਰ ਅੱਜ ਇਹ ਚੀਜ਼ਾਂ ਪ੍ਰਮੋਸ਼ਨ ਦੇ ਵਿੱਚ ਬਦਲ ਗਈਆਂ। ਉਸ ਸਮੇਂ ਜਾਣਕਾਰੀ 'ਤੇ ਉਹਨਾਂ ਦਾ ਕਬਜ਼ਾ ਸੀਗਾ, ਸੰਸਾਧਨਾਂ 'ਤੇ ਉਹਨਾਂ ਦਾ ਕਬਜ਼ਾ ਸੀਗਾ। ਅੱਜ ਜਾਣਕਾਰੀ ਖੁੱਲ੍ਹੇਆਮ ਆ, ਪਰ ਜਾਣਕਾਰੀ ਨੂੰ ਇੰਨਾ ਗੰਧਲਾ ਕਰ ਦਿੱਤਾ ਗਿਆ। ਸੋਸ਼ਲ ਮੀਡੀਆ ਦੇ ਵਿੱਚ ਕਹਿ ਲਓ ਕਿਤਾਬਾਂ ਇੱਕ ਤੋਂ ਇੱਕ ਪਈਆਂ ਏ, ਪਰ ਉੱਧਰ ਨੂੰ ਕੋਈ ਜਾਣਾ ਨਹੀਂ ਚਾਹੁੰਦਾ ਗਾ। ਇੰਨੀ ਕੁ ਜਾਣਕਾਰੀ ਨੂੰ ਡਬਲ ਮੀਨਿੰਗ, ਇੰਨੀ ਕੁ ਗੰਧਲੀ ਕਰ ਦਿੱਤਾ ਗਿਆ, ਜੇ ਕਹਿ ਲਓ ਇੱਕ ਬੰਦਾ ਸੱਚ ਬੋਲ ਰਿਹਾ ਤਾਂ 50 ਬੰਦੇ ਝੂਠ ਬੋਲਣ ਵਾਲੇ ਵਿੱਚ ਆਲਰੇਡੀ ਹੈਗੇ ਆ। ਇਹ ਚੀਜ਼ਾਂ ਸੋਚ ਸਮਝ ਕੇ ਫੈਲਾਈਆਂ ਜਾਂਦੀਆਂ ਨੇ। ਜੇ ਕੋਈ ਬੰਦਾ ਅੱਜ ਕਿਸੇ ਚੀਜ਼ ਦੀ ਹਿੰਮਤ ਕਰੂਗਾ ਤਾਂ ਉਹਨੂੰ ਉਹਦਾ ਮਾਈਂਡ ਸੈਟ ਕਿਵੇਂ ਥੱਲੇ ਸਿੱਟਣਾ ਗਾ। ਔਰ ਇਹ ਗੱਲ ਯਾਦ ਰੱਖਿਓ, ਅੱਜ ਦੇ ਲੋਕਾਂ ਨਾਲੋਂ ਪਹਿਲੇ ਲੋਕ ਜ਼ਿਆਦਾ ਸਿਆਣੇ ਸੀਗੇ। ਜੇ ਅੱਜ ਬਿਜਲੀ ਨਾ ਹੋਵੇ, ਟੈਕਨੋਲੋਜੀ ਨਾ ਹੋਵੇ, ਮੋਬਾਇਲ ਨਾ ਹੋਣ, ਟੈਲੀਵਿਜ਼ਨ ਨਾ ਹੋਣ, ਅਖਬਾਰ ਨਾ ਹੋਣ, ਇਨਸਾਨ ਇੰਨਾ ਕੁ ਵਿਹਲਾ ਹੋ ਜਾਊਗਾ, ਫਿਰ ਇੱਕ ਇੱਕ ਦੂਜੇ ਨਾਲ ਲੋਕ ਗੱਲਾਂ ਹੀ ਕਰਨਗੇ ਨਾ, ਕਮਿਊਨੀਕੇਸ਼ਨ ਕਰਨਗੇ, ਇੱਕ ਦੂਜੇ ਨੂੰ ਸਮਝਣਗੇ, ਉਹ ਇੱਕ ਦੂਜੇ ਦੇ ਹਾਵ ਭਾਵ ਸਮਝਣਗੇ। ਇਨਸਾਨ ਇਨਸਾਨ ਨੂੰ ਚੰਗੀ ਤਰ੍ਹਾਂ ਸਮਝਣ ਲੱਗ ਜੂਗਾ ਔਰ ਉਹ ਇਸ ਤੋਂ ਵੀ ਚੰਗੀ ਤਰ੍ਹਾਂ ਸਮਝਦੇ ਸੀਗੇ। ਅੱਜ ਦੇ ਇਨਸਾਨ ਕੋਲ ਇੰਨਾ ਸਮਾਂ ਹੀ ਨਹੀਂ ਹੈ ਕਿ ਇੱਕ ਦੂਜੇ ਨੂੰ ਸਮਝਣ, ਉਹ ਫੋਨਾਂ 'ਤੇ ਹੀ ਬਿਜ਼ੀ ਆ। ਤਾਂ ਜਾਣਕਾਰੀ ਨੂੰ ਉਹਨਾਂ ਨੇ ਇਸ ਤਰ੍ਹਾਂ ਰੋਲ ਦਿੱਤਾ ਕਿ ਜਿਵੇਂ ਰੇਤ ਦੇ ਵਿੱਚੋਂ ਤੁਸੀਂ ਕੋਈ ਚੀਜ਼ ਲੱਭਣੀ ਹੋਵੇ, ਇੱਕ ਰੇਤ ਦਾ ਹੋਰ ਕਣ। ਉਸ ਸਮੇਂ ਵੀ ਡਰਦਾ ਕੋਈ ਸਵਾਲ ਨਹੀਂ ਕਰਦਾ ਸੀਗਾ। ਉਸ ਸਮੇਂ ਵੀ ਉਹਨਾਂ ਨੂੰ ਲੱਗਦਾ ਸੀ ਕਿ ਸਾਡੀ ਇਹੀ ਕਿਸਮਤ ਆ, ਇਹੀ ਜ਼ਿੰਦਗੀ ਆ। ਬਹੁਤ ਸਾਰੀ ਮਿਹਨਤ ਵਿੱਚ ਖੁਸ਼ੀ ਦੇ ਪਲ ਆ ਗਏ, ਫਿਰ ਮਿਹਨਤ ਕਰਨੀ, ਕਿਤੇ ਦੁੱਖ ਆ ਗਿਆ ਕਿਤੇ। ਐਵੇਂ ਹੁਣ ਵੀ ਐਵੇਂ ਇਨਸਾਨ ਮੰਨਦਾ, ਆਪਣੇ ਬੱਚਿਆਂ ਨੂੰ ਕਹਿੰਦਾ ਪੜ੍ਹੋ, ਨੌਕਰੀ ਕਰੋ, ਤੁਹਾਨੂੰ ਚੰਗੀ ਤਨਖਾਹ ਵਾਲੀ ਨੌਕਰੀ ਮਿਲ ਜੂਗੀ, ਫਿਰ ਤੁਸੀਂ ਵਿਹਲੇ ਬਹਿ ਕੇ ਖਾਓਗੇ, ਫਿਰ ਵਿਆਹ ਆਉਣਗੇ, ਪ੍ਰੋਗਰਾਮ ਆਉਣਗੇ, ਤਿਉਹਾਰ ਆਉਣਗੇ। ਅੱਜ ਵੀ ਉਵੇਂ ਹੀ ਹੈ, ਬਿਲਕੁਲ ਕੁਛ ਵੀ ਨਹੀਂ ਬਦਲਿਆ ਹੋਇਆ ਗਾ। ਔਰ ਰਾਜਕਰਤਾ ਲੋਕ ਅੱਜ ਵੀ ਉੱਪਰ ਹੀ ਆ ਅਤੇ ਉਦੋਂ ਵੀ ਉੱਪਰ ਹੀ ਸੀਗੇ। ਔਰ ਇਹਦੇ ਵਿੱਚੋਂ ਨਿਕਲਣ ਦਾ ਤਰੀਕਾ ਹੈਗਾ ਸਿਰਫ ਆਪਣੀ ਸਮਝ ਨੂੰ ਵਿਕਸਿਤ ਕਰਨਾ। ਜਿਨ੍ਹਾਂ ਨੇ ਸਮਝ ਨੂੰ ਵਿਕਸਿਤ ਕੀਤਾ, ਉਹਨਾਂ ਨੇ ਆਪਣੇ ਕਾਰੋਬਾਰ ਖੜ੍ਹੇ ਕੀਤੇ, ਉਹ ਉਹਨਾਂ ਦੇ ਜਾ ਜਾ ਕੇ ਕਹਿ ਲਓ ਨਾਲ ਮਿਲ ਗਏ। ਜਿਹਦਾ ਜ਼ਮੀਨ 'ਤੇ ਕਬਜ਼ਾ ਹੋਊਗਾ, ਸਰੋਤਾਂ 'ਤੇ ਕਬਜ਼ਾ ਹੋਊਗਾ, ਠੀਕ ਆ, ਉਹ ਰਾਜ ਕਰੂਗਾ। ਇਹ ਕਾਨੂੰਨ ਬਨੂਨ ਸਭ ਕੁਛ ਇਹ ਕੁਛ ਨਹੀਂ ਹੈਗਾ, ਇਹ ਗਰੀਬ ਲੋਕਾਂ ਨੂੰ ਕੰਟਰੋਲ ਕਰਨ ਦੀਆਂ ਚੀਜ਼ਾਂ ਏ, ਇਸ ਤੋਂ ਇਲਾਵਾ ਕੁਛ ਵੀ ਨਹੀਂ। ਰੈੱਡ ਲੈਂਡ ਦਾ ਮਤਲਬ ਜਿਹੜੇ ਖੂਨ ਵਹਾਉਂਦੇ ਸੀ ਲੋਕ, ਮਿਹਨਤ ਕਰਦੇ ਸੀਗੇ, ਔਰ ਬਲੈਕ ਲੈਂਡ ਮਤਲਬ ਜਿਹੜੇ ਕੁਛ ਵੀ ਨਹੀਂ ਕਰਦੇ ਸੀਗੇ ਔਰ ਕਾਲੇ ਤਰੀਕੇ ਨਾਲ ਲੋਕਾਂ ਨੂੰ ਕੰਟਰੋਲ ਦੇ ਵਿੱਚ ਕਰਦੇ ਸੀਗੇ, ਜਿਹੜਾ ਕਿ ਅੱਜ ਵੀ ਹੋ ਰਿਹਾ ਗਾ। ਅੱਜ ਉਹਨਾਂ ਚੀਜ਼ਾਂ ਦੇ ਤਰੀਕੇ ਬਦਲ ਗਏ ਆ। ਸਿਰਫ ਅੱਜ ਦਾ ਇਨਸਾਨ ਵੀ ਸਿਰਫ ਉਸੇ ਤਰ੍ਹਾਂ ਹੀ ਕੰਟਰੋਲ ਕੀਤਾ ਜਾਂਦਾ, ਇਹਨੂੰ ਪਤਾ ਹੀ ਨਹੀਂ ਹੈਗਾ ਕਦੋਂ ਸੋਸ਼ਲ ਮੀਡੀਆ 'ਤੇ ਉਹਨੂੰ ਧਰਮ ਦੇ ਵਿੱਚ ਪਾ ਕੇ ਉਹਨਾਂ ਤੋਂ ਦੰਗੇ ਕਰਵਾ ਦਿੱਤੇ, ਹੈਂ, ਪੂਰੇ ਪੂਰੀ ਇੱਕ ਸੁਸਾਇਟੀ ਦੀ ਸੋਚ ਬਦਲੀ ਕਰ ਦਿੱਤੀ। ਕਿਵੇਂ ਗੈਰ ਜ਼ਰੂਰੀ ਚੀਜ਼ਾਂ ਇਹਨਾਂ ਨੂੰ ਪ੍ਰਭਾਵਿਤ ਕਰਕੇ ਐਡਸ ਦਿਖਾ ਕੇ ਵੇਚੀਆਂ ਜਾਂਦੀਆਂ ਹੈ। ਕਿਵੇਂ ਅੱਜ ਵੀ ਇਨਸਾਨ ਸਵਾਲ ਕਰਨ ਦੇ ਯੋਗ ਨਹੀਂ ਛੱਡਿਆ, ਉਦੋਂ ਵੀ ਨਹੀਂ ਛੱਡਿਆ ਸੀਗਾ ਵੀ ਇਹ ਸੋਚਣ ਜੋਗਾ ਨਾ ਹੋ ਜਾਵੇ, ਅੱਜ ਵੀ ਨਹੀਂ ਉਹਨੂੰ ਛੱਡਿਆ, ਇੰਨਾ ਕੁ ਵਿਅਸਤ ਕਰ ਦਿੱਤਾ ਗਿਆ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਗਾ? ਕੀ ਤੁਸੀਂ ਪ੍ਰਾਚੀਨ ਮਿਸਰ ਦੀ ਇਸ ਕਿਤਾਬ ਦੇ ਨਾਲ ਅੱਜ ਦੇ ਜ਼ਮਾਨੇ ਨੂੰ ਰਿਲੇਟ ਕਰ ਪਾ ਰਹੇ ਆ? ਤੁਹਾਨੂੰ ਇਹ ਸੱਚ ਲੱਗਦਾ ਗਾ? ਤਾਂ ਆਪਣਾ ਕਮੈਂਟ ਜ਼ਰੂਰ ਕਰੋ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।